ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ ਟੀ keusaki ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ, ਜਿਸ ਦੀ ਮੈਨੂੰ ਤਲਾਸ਼ ਸੀ। ਮੇਰਾ ਪਤੀ ਮਾਈਕਲ Robert Kiyosaki ਦੁਆਰਾ ਬਣਾਏ ਜਾ ਰਹੇ ਨਵੇਂ ਵਿੱਦਿਅਕ ਉਤਪਾਦ ਕੈਸ਼ ਫਲੋ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਸਨ ਕਿ ਉਹਨਾਂ ਨੇ ਇਸ ਦੇ ਪਰਖਣ ਲਈ ਸਾਨੂੰ ਬੁਲਵਾ ਲਿਆ। ਇਹ ਇੱਕ ਸਿੱਖਿਅਕ ਖੇਡ ਸੀ ਜਿਸ ਲਈ ਮੈਂ ਸਥਾਨਕ ਯੂਨੀਵਰਸਿਟੀ 'ਚ ਪੜ੍ਹ ਰਹੀ ਆਪਣੀ 19 ਸਾਲਾਂ ਦੀ ਧੀ ਨੂੰ ਵੀ ਪੁੱਛਿਆ ਕਿ ਉਹ ਮੇਰੇ ਨਾਲ ਚੱਲੇਗੀ। ਉਹ ਤਿਆਰ ਹੋ ਗਈ। ਇਸ ਖੇਡ 'ਚ ਅਸੀਂ ਤਕਰੀਬਨ 15 ਲੋਕ ਸੀ ਜਿਹੜੇ ਤਿੰਨ ਸਮੂਹਾਂ 'ਚ ਵੰਡੇ ਹੋਏ ਸੀ। ਮਾਈਕਲ ਸਹੀ ਸੀ, ਮੈਂ ਇਸੇ ਤਰ੍ਹਾਂ ਦੇ ਹੀ ਵਿੱਦਿਅਕ ਉਤਪਾਦ ਨੂੰ ਲੱਭ ਰਹੀ ਸੀ। ਇਹ ਕਿਸੇ ਰੰਗੀਨ ਮੋਨੋਪੋਲੀ ਬੋਰਡ ਵਾਂਗ ਲੱਗ ਰਿਹਾ ਸੀ, ਜਿਸ ਦੇ ਵਿਚਕਾਰ ਇੱਕ ਵੱਡਾ ਜਿਹਾ ਚੂਹਾ ਸੀ, ਪਰ ਮੋਨੋਪੋਲੀ ਤੋਂ ਇਹ ਇਸ ਤਰ੍ਹਾਂ ਵੱਖਰਾ ਸੀ ਕਿ ਇਸ 'ਚ ਦੋ ਰਾਹ ਸਨ, ਇੱਕ ਅੰਦਰ ਦਾ ਤੇ ਦੂਜਾ ਬਾਹਰ ਦਾ। ਖੇਡਣ ਦਾ ਉਦੇਸ਼ ਸੀ ਅੰਦਰ ਵਾਲੇ ਰਾਹ ਤੋਂ ਬਾਹਰ ਨੂੰ ਨਿਕਲਣਾ, ਜਿਸ ਨੂੰ ਰਾਬਰਟ ਚੂਹਾ ਦੌੜ ਕਹਿੰਦਾ ਸੀ, ਤੇ ਬਾਹਰੀ ਰਾਹ 'ਤੇ ਪੁੱਜਣਾ ਜਾਂ ਤੇਜ਼ ਰਾਹ ਉੱਤੇ ਜਾਣਾ। ਰਾਬਰਟ ਦੇ ਮੁਤਾਬਿਕ ਤੇਜ਼ ਰਾਹ ਸਾਨੂੰ ਇਹ ਦੱਸਦੀ ਹੈ ਕਿ ਅਸਲ ਜ਼ਿੰਦਗੀ 'ਚ ਅਮੀਰ ਲੋਕ ਕਿਵੇਂ ਪੈਸਿਆਂ ਦਾ ਖੇਡ ਖੇਡਦੇ ਹਨ। ਰਾਬਰਟ ਨੇ ਸਾਨੂੰ ਚੂਹਾ ਦੌੜ ਦੇ ਬਾਰੇ ਦੱਸਿਆ। ਜੇਕਰ ਤੁਸੀਂ ਕਿਸੇ ਵੀ ਔਸਤ ਤੌਰ ਉੱਤੇ ਸਿੱਖਿਅਤ, ਕਰੜੀ ਮਿਹਨਤ ਕਰਨ ਵਾਲੇ ਵਿਅਕਤੀ ਦੀ ਜ਼ਿੰਦਗੀ ਨੂੰ ਦੇਖੋ ਤਾਂ ਉਸ 'ਚ ਤੁਹਾਨੂੰ ਇੱਕੋ ਜਿਹਾ ਹੀ ਸਫ਼ਰ ਦਿਖੇਗਾ। ਬੱਚਾ ਜਨਮ ਲੈਂਦਾ ਹੈ, ਸਕੂਲ ਜਾਂਦਾ ਹੈ, ਮਾਂ-ਪਿਓ ਖੁਸ਼ ਹੋ ਜਾਂਦੇ ਹਨ ਕਿਉਂਕਿ ਬੱਚੇ ਨੂੰ ਸਕੂਲ 'ਚ ਚੰਗੇ ਨੰਬਰ ਮਿਲਦੇ ਹਨ ਤੇ ਉਸ ਦਾ ਦਾਖਲਾ ਕਾਲਜ 'ਚ ਹੋ ਜਾਂਦਾ ਹੈ। ਬੱਚਾ ਗ੍ਰੈਜੂਏਟ ਹੋ ਜਾਂਦਾ ਹੈ ਤੇ ਫਿਰ ਯੋਜਨਾ ਅਨੁਸਾਰ ਕੰਮ ਕਰਨ ਲੱਗਦਾ ਹੈ। ਉਹ ਕਿਸੇ ਆਸਾਨ ਸੁਰੱਖਿਅਤ ਨੌਕਰੀ ਜਾਂ ਕਰੀਅਰ ਦੀ ਭਾਲ ਕਰਦਾ ਤੇ ਬੱਚੇ ਨੂੰ ਇਹੋ ਜਿਹਾ ਕੰਮ ਵੀ ਮਿਲ ਜਾਂਦਾ ਹੈ। ਸ਼ਾਇਦ ਉਹ ਡਾਕਟਰ ਜਾਂ ਵਕੀਲ ਬਣ ਜਾਂਦਾ ਹੈ, ਜਾਂ ਫਿਰ ਉਹ ਮਿਲਟਰੀ 'ਚ ਭਰਤੀ ਹੋ ਜਾਂਦਾ ਹੈ, ਜਾਂ ਫਿਰ ਉਹ ਸਰਕਾਰੀ ਨੌਕਰੀ ਕਰਨ ਲੱਗ ਪੈਂਦਾ ਹੈ। ਬੱਚਾ ਪੈਸਾ ਕਮਾਉਣ ਲੱਗਦਾ ਹੈ। ਉਸ ਦੇ ਕੋਲ ਢੇਰ ਸਾਰੇ ਕ੍ਰੈਡਿਟ ਕਾਰਡ ਆਉਣ ਲੱਗਦੇ ਹਨ ਅਤੇ ਜੇਕਰ ਉਸਨੇ ਹੁਣ ਤਾਈਂ ਖਰੀਦਦਾਰੀ ਕਰਨੀ ਸ਼ੁਰੂ ਨਹੀਂ ਕੀਤੀ ਤਾਂ ਹੁਣ ਉਹ ਡਟ ਕੇ ਖਰੀਦਦਾਰੀ ਕਰਨੀ ਵੀ ਸ਼ੁਰੂ ਕਰ ਦਿੰਦਾ ਹੈ। ਖਰਚ ਕਰਨ ਲਈ ਪੈਸਾ ਕੋਲ ਹੁੰਦਾ ਹੈ ਤਾਂ ਉਹ ਉਹਨਾਂ ਥਾਵਾਂ ਉੱਤੇ ਜਾਂਦਾ ਹੈ ਜਿੱਥੇ ਉਸ ਦੀ ਉਮਰ ਦੇ ਜ਼ਿਆਦਾਤਰ ਨੌਜਵਾਨ ਜਾਂਦੇ ਹਨ। ਲੋਕਾਂ ਨੂੰ ਮਿਲਦੇ ਹਨ, ਡੇਟਿੰਗ ਕਰਦੇ ਹਨ ਤੇ ਕਦੇ-ਕਦਾਈ ਵਿਆਹ ਵੀ ਕਰ ਲੈਂਦੇ ਹਨ। ਹੁਣ ਜ਼ਿੰਦਗੀ 'ਚ ਮਜ਼ਾ ਆਉਣ ਲੱਗ ਜਾਂਦਾ ਹੈ ਕਿਉਂਕਿ ਅੱਜ-ਕੱਲ੍ਹ ਪੁਰਸ਼ ਤੇ ਇਸਤਰੀ ਦੋਵੇਂ ਹੀ ਨੌਕਰੀ ਕਰਦੇ ਹਨ।
ਦੇ ਤਨਖਾਹਾਂ ਬੜੀਆਂ ਚੰਗੀਆਂ ਲੱਗਦੀਆਂ ਹਨ। ਪਤੀ ਪਤਨੀ ਦੋਨਾਂ ਨੂੰ ਹੀ ਲੱਗਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਸਫਲ ਹੋ ਗਈ ਹੈ। ਉਹਨਾਂ ਨੂੰ ਆਪਣਾ ਭਵਿੱਖ ਸੁਨਹਿਰਾ ਨਜ਼ਰ ਆਉਂਦਾ ਹੈ। ਹੁਣ ਉਹ ਘਰ, ਕਾਰ, ਟੈਲੀਵਿਜ਼ਨ ਖਰੀਦਣ ਦਾ ਨਿਰਣਾ ਲੈਂਦੇ ਹਨ। ਛੁੱਟੀਆਂ ਮਨਾਉਣ ਲਈ ਕਿਤੇ ਚਲੇ ਜਾਂਦੇ ਹਨ ਤੇ ਫਿਰ ਉਹਨਾਂ ਦੇ ਬੱਚੇ ਹੋ ਜਾਂਦੇ ਹਨ। ਬੱਚਿਆਂ ਦੇ ਨਾਲ ਉਹਨਾਂ ਦੇ ਖਰਚੇ ਵੀ ਵੱਧ ਜਾਂਦੇ ਹਨ। ਖੁਸ਼ਹਾਲ ਪਤੀ ਪਤਨੀ ਸੋਚਦੇ ਹਨ ਕਿ ਜ਼ਿਆਦਾ ਪੈਸਾ ਕਮਾਉਣ ਲਈ ਹੁਣ ਉਹਨਾਂ ਨੂੰ ਜ਼ਿਆਦਾ ਮਿਹਨਤ ਕਰਨੀ ਚਾਹੀਦੀ ਹੈ। ਉਹਨਾਂ ਦਾ ਕੈਰੀਅਰ ਹੁਣ ਉਹਨਾਂ ਲਈ ਜ਼ਿਆਦਾ ਮਾਇਨੇ ਰੱਖਦਾ ਹੈ। ਉਹ ਆਪਣੇ ਕੰਮ 'ਚ ਜ਼ਿਆਦਾ ਮਿਹਨਤ ਕਰਨ ਲੱਗਦੇ ਹਨ ਤਾਂ ਜੋ ਉਹਨਾਂ ਨੂੰ ਪ੍ਰਮੋਸ਼ਨ ਮਿਲ ਜਾਵੇ ਜਾਂ ਉਹਨਾਂ ਦੀਆਂ ਤਨਖਾਹਾਂ ਵੱਧ ਜਾਣ। ਤਨਖਾਹ ਵੱਧਦੀ ਹੈ, ਪਰ ਉਸ ਦੇ ਨਾਲ ਹੀ ਦੂਜਾ ਬੱਚਾ ਜਨਮ ਲੈ ਲੈਂਦਾ ਹੈ। ਹੁਣ ਉਹਨਾਂ ਨੂੰ ਇੱਕ ਵੱਡੇ ਘਰ ਦੀ ਲੋੜ ਮਹਿਸੂਸ ਹੁੰਦੀ ਹੈ। ਉਹ ਨੌਕਰੀ 'ਚ ਹੋਰ ਵੀ ਜ਼ਿਆਦਾ ਮਿਹਨਤ ਕਰਦੇ ਹਨ, ਵਧੀਆ ਵਰਕਰ ਬਣ ਜਾਂਦੇ ਹਨ ਅਤੇ ਜ਼ਿਆਦਾ ਮਨ ਲਾ ਕੇ ਕੰਮ ਕਰਨ ਲੱਗ ਪੈਂਦੇ ਹਨ। ਜ਼ਿਆਦਾ ਮਾਹਰਤਾ ਹਾਸਲ ਕਰਨ ਲਈ ਉਹ ਇੱਕ ਵਾਰ ਫਿਰ ਕਿਸੇ ਸਕੂਲ ਵਿੱਚ ਜਾਂਦੇ ਹਨ ਤਾਂ ਕਿ ਉਹ ਹੋਰ ਜ਼ਿਆਦਾ ਪੈਸਾ ਕਮਾ ਸਕਣ। ਹੋ ਸਕਦਾ ਹੈ ਕਿ ਉਹ ਦੂਜਾ ਕੰਮ ਵੀ ਲੱਭ ਲੈਣ। ਉਹਨਾਂ ਦੀ ਆਮਦਨ ਵੱਧ ਜਾਂਦੀ ਹੈ, ਪਰ ਉਸ ਆਮਦਨ 'ਤੇ ਉਹਨਾਂ ਨੂੰ ਇਨਕਮ ਟੈਕਸ ਚੁਕਾਉਣਾ ਪੈਂਦਾ ਹੈ। ਇਤਨਾ ਹੀ ਨਹੀਂ, ਉਹਨਾਂ ਨੇ ਜਿਹੜਾ ਵੱਡਾ ਘਰ ਖਰੀਦਿਆ ਹੈ, ਉਸ ਉੱਤੇ ਵੀ ਟੈਕਸ ਦੇਣਾ ਪੈਂਦਾ ਹੈ। ਇਸ ਦੇ ਇਲਾਵਾ ਉਹਨਾਂ ਨੂੰ ਸਮਾਜਿਕ ਸੁਰੱਖਿਆ ਟੈਕਸ ਤਾਂ ਚੁਕਾਉਣਾ ਹੀ ਹੈ। ਇਸ ਤਰ੍ਹਾਂ ਬਹੁਤੇ ਟੈਕਸ ਚੁਕਾਉਂਦੇ ਚੁਕਾਉਂਦੇ ਉਹਨਾਂ ਦੀਆਂ ਤਨਖਾਹਾਂ ਘੱਟ ਪੈ ਜਾਂਦੀਆਂ ਹਨ। ਉਹ ਆਪਣੀ ਵਧੀ ਹੋਈ ਤਨਖਾਹ ਲੈ ਕੇ ਘਰ ਆਉਂਦੇ ਨੇ, ਪਰ ਹੈਰਾਨ ਹੁੰਦੇ ਹਨ ਕਿ ਇਤਨਾ ਸਾਰਾ ਪੈਸਾ ਆਖਿਰ ਕਿੱਥੇ ਚਲਾ ਜਾਂਦਾ ਹੈ। ਭਵਿੱਖ ਵਾਸਤੇ ਬਚਤ ਦੇ ਹਿਸਾਬ ਨਾਲ ਉਹ ਕੁਝ ਮਿਊਚੁਅਲ ਫੰਡ ਵੀ ਖਰੀਦ ਲੈਂਦੇ ਹਨ ਤੇ ਆਪਣੇ ਕ੍ਰੈਡਿਟ ਕਾਰਡ ਤੋਂ ਘਰ ਦਾ ਕਰਿਆਨਾ ਖਰੀਦਦੇ ਹਨ। ਉਹਨਾਂ ਦੇ ਬੱਚਿਆਂ ਦੀ ਉਮਰ ਹੁਣ 5 ਜਾਂ 6 ਸਾਲ ਦੀ ਹੋ ਜਾਂਦੀ ਹੈ। ਇਹ ਫਿਕਰ ਵੀ ਉਹਨਾਂ ਨੂੰ ਸਤਾਉਣ ਲੱਗਦੀ ਹੈ ਕਿ ਬੱਚਿਆਂ ਦੇ ਕਾਲਜ ਦੀ ਸਿੱਖਿਆ ਲਈ ਵੀ ਬਚਤ ਲੋੜੀਂਦੀ ਹੈ। ਇਸ ਦੇ ਨਾਲ ਹੀ ਉਹਨਾਂ ਨੂੰ ਆਪਣੇ ਰਿਟਾਇਰਮੈਂਟ ਵਾਸਤੇ ਵੀ ਪੈਸਾ ਬਚਾਉਣ ਦੀ ਫਿਕਰ ਹੋਣ ਜਾਂ ਸਤਾਉਣ ਲੱਗਦੀ ਹੈ। 35 ਸਾਲ ਪਹਿਲਾਂ ਪੈਦਾ ਹੋਇਆ ਇਹ ਖੁਸ਼ਹਾਲ ਜੋੜਾ ਹੁਣ ਆਪਣੀ ਨੌਕਰੀ ਦੇ ਬਾਕੀ ਦਿਨ ਚੂਹਾ ਦੌੜ 'ਚ ਫਸ ਕੇ ਬਤੀਤ ਕਰਦਾ ਹੈ। ਹੁਣ ਉਹ ਆਪਣੀ ਕੰਪਨੀ ਦੇ ਮਾਲਕਾਂ ਲਈ ਕੰਮ ਕਰਦੇ ਹਨ, ਸਰਕਾਰ ਨੂੰ ਟੈਕਸ ਚੁਕਾਉਣ ਲਈ ਕੰਮ ਕਰਦੇ ਹਨ ਤੇ ਬੈਂਕ 'ਚ ਆਪਣੀ ਗਹਿਣੇ ਰੱਖੀ ਸੰਪਤੀ ਤੇ ਕ੍ਰੈਡਿਟ ਕਾਰਡ ਦੇ ਕਰਜ਼ ਨੂੰ ਚੁਕਾਉਣ ਲਈ ਕੰਮ ਕਰਦੇ ਹਨ। ਫਿਰ ਉਹ ਆਪਣੇ ਬੱਚਿਆਂ ਨੂੰ ਇਹ ਸਲਾਹ ਦਿੰਦੇ ਹਨ ਕਿ ਉਹਨਾਂ ਨੂੰ ਮਨ ਲਾ ਕੇ ਪੜ੍ਹਾਈ ਕਰਨੀ ਚਾਹੀਦੀ ਹੈ, ਚੰਗੇ ਨੰਬਰ ਲੈਣੇ ਚਾਹੀਦੇ ਹਨ ਅਤੇ ਕਿਸੇ ਸੁਰੱਖਿਅਤ ਨੌਕਰੀ ਦੀ ਭਾਲ ਕਰਨੀ ਚਾਹੀਦੀ ਹੈ। ਉਹ ਪੈਸਿਆਂ ਬਾਬਤ ਕੁਝ ਵੀ ਨਹੀਂ ਸਿੱਖਦੇ ਅਤੇ ਇਸ ਲਈ ਉਹ ਸਾਰੀ ਜ਼ਿੰਦਗੀ ਕਰੜੀ ਮਿਹਨਤ ਕਰਦੇ ਰਹਿੰਦੇ ਹਨ। ਇਹ ਪ੍ਰਕਿਰਿਆ ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹਿੰਦੀ ਹੈ। ਇਸੇ ਨੂੰ ਚੂਹਾ ਦੌੜ ਕਿਹਾ ਜਾਂਦਾ ਹੈ। ਚੂਹਾ ਦੌੜ ਤੋਂ ਨਿਕਲਣ ਦਾ ਇੱਕੋ ਹੀ ਢੰਗ ਹੈ, ਉਹ ਇਹ ਕਿ ਤੁਸੀਂ ਅਕਾਊਂਟਸ ਅਤੇ ਇਨਵੈਸਟਮੈਂਟਸ ਦੋਵੇਂ ਖੇਤਰਾਂ 'ਚ ਮਾਹਿਰ ਹੋ ਜਾਓ। ਪਰੇਸ਼ਾਨੀ ਤਾਂ ਇਹ ਹੈ ਕਿ ਇਹਨਾਂ ਦੋਨਾਂ ਹੀ ਵਿਸ਼ਿਆਂ ਨੂੰ ਬੋਰਿੰਗ ਤੇ ਕਠਿਨ ਮੰਨਿਆ ਜਾਂਦਾ ਹੈ। ਮੈਂ ਆਪ ਇੱਕ CPA ਹਾਂ ਤੇ ਮੈਂ ਬਿਗ 8 ਅਕਾਊਂਟਿੰਗ ਫਰਮ ਵਾਸਤੇ ਕੰਮ ਕੀਤਾ ਹੈ। ਮੈਨੂੰ ਇਹ ਦੇਖ ਕੇ ਹੈਰਾਨੀ ਹੋਈ ਕਿ ਰਾਬਰਟ ਨੇ ਇਹਨਾਂ ਦੋਨਾਂ ਬੋਰਿੰਗ ਤੇ ਕਠਿਨ ਵਿਸ਼ਿਆਂ ਨੂੰ ਸਿੱਖਣਾ ਕਿਤਨਾ ਰੌਚਕ, ਆਸਾਨ ਤੇ ਰੋਮਾਂਚਕ ਬਣਾ ਦਿੱਤਾ ਹੈ। ਸਿੱਖਣ ਦੀ ਪ੍ਰਕਿਰਿਆ ਇੰਨੀ ਚੰਗੀ ਤਰ੍ਹਾਂ ਛੁਪਾ ਲਈ ਗਈ ਸੀ ਕਿ ਜਦੋਂ ਅਸੀਂ ਚੂਹਾ ਦੌੜ ਤੋਂ ਬਾਹਰ ਨਿਕਲਣ ਲਈ ਜੀ ਜਾਨ ਲਾ ਰਹੇ ਸਾਂ, ਤਾਂ ਵੀ ਸਾਨੂੰ ਇਹ ਧਿਆਨ ਹੀ ਨਹੀਂ ਸੀ ਰਿਹਾ ਕਿ ਅਸੀਂ ਕੁਝ ਸਿੱਖ ਰਹੇ ਹਾਂ। ਸ਼ੁਰੂਆਤ 'ਚ ਤਾਂ ਅਸੀਂ ਇੱਕ ਨਵੇਂ ਵਿੱਦਿਅਕ ਖੇਡ ਦਾ ਪ੍ਰੀਖਣ ਹੀ ਕਰ ਰਹੇ ਸਾਂ, ਪਰ ਛੇਤੀ ਹੀ ਇਸ ਖੇਡ 'ਚ ਮੈਨੂੰ ਅਤੇ ਮੇਰੀ ਧੀ ਨੂੰ ਮਜ਼ਾ ਆਉਣ ਲੱਗਾ। ਖੇਡਾਂ ਦੌਰਾਨ ਅਸੀਂ ਦੋਵੇਂ ਇਹੋ ਜਿਹੇ ਵਿਸ਼ਿਆਂ ਉੱਤੇ ਗੱਲਾਂ ਕਰ ਰਹੇ ਸੀ ਜਿਨ੍ਹਾਂ ਬਾਰੇ ਅਸੀਂ ਪਹਿਲਾਂ ਕਦੇ ਨਹੀਂ ਸੀ ਗੱਲਾਂ ਕੀਤੀਆਂ। ਇੱਕ ਅਕਾਊਂਟੈਂਟ ਹੋਣ ਦੇ ਕਾਰਨ ਇਨਕਮ ਸਟੇਟਮੈਂਟ ਤੇ ਬੈਲੈਂਸ ਸ਼ੀਟ ਨਾਲ ਜੁੜਿਆ ਖੇਡ ਖੇਡਣ 'ਚ ਮੈਨੂੰ ਕੋਈ ਪਰੇਸ਼ਾਨੀ ਨਹੀਂ ਹੋਈ। ਮੈਂ ਖੇਡ ਦੇ ਉਸੂਲਾਂ ਅਤੇ ਬਰੀਕੀਆਂ ਨੂੰ ਆਪਣੀ ਧੀ ਤੇ ਦੂਜੇ ਲੋਕਾਂ ਨੂੰ ਸਮਝਾਉਣ 'ਚ ਸਹਾਇਤਾ ਵੀ ਕੀਤੀ। ਉਸ ਦਿਨ ਮੈਂ ਚੂਹਾ ਦੌੜ 'ਚੋਂ ਸਭ ਤੋਂ ਪਹਿਲਾਂ ਬਾਹਰ ਨਿਕਲੀ ਤੇ ਕੇਵਲ ਮੈਂ ਹੀ ਬਾਹਰ ਨਿਕਲ ਸਕੀ। ਬਾਹਰ ਨਿਕਲਣ 'ਚ ਮੈਨੂੰ 50 ਮਿੰਟ ਦਾ ਸਮਾਂ ਲੱਗਿਆ। ਹਾਲਾਂਕਿ ਖੇਡ ਤਕਰੀਬਨ 3 ਘੰਟੇ ਚੱਲੀ। ਮੇਰੇ ਟੇਬਲ 'ਤੇ ਇੱਕ ਬੈਂਕਰ ਬੈਠਾ ਸੀ। ਇਸ ਤੋਂ ਇਲਾਵਾ ਇੱਕ ਕਾਰੋਬਾਰੀ ਤੇ ਇੱਕ ਕੰਪਿਊਟਰ ਪ੍ਰੋਗਰਾਮਰ ਵੀ। ਮੈਨੂੰ ਇਹ ਦੇਖ ਕੇ ਬੜੀ ਹੈਰਾਨੀ ਹੋਈ ਕਿ ਇਹਨਾਂ ਦੋ ਲੋਕਾਂ ਨੂੰ ਅਕਾਊਂਟਿੰਗ ਜਾਂ ਇਨਵੈਸਟਮੈਂਟ ਦੇ ਬਾਰੇ ਕਿੰਨੀ ਘੱਟ ਜਾਣਕਾਰੀ ਹੈ, ਜਦੋਂ ਕਿ ਇਹ ਵਿਸ਼ੇ ਉਹਨਾਂ ਦੀ ਜ਼ਿੰਦਗੀ 'ਚ ਕਿੰਨੀ ਜ਼ਿਆਦਾ ਅਹਿਮੀਅਤ ਰੱਖਦੇ ਹਨ। ਮੇਰੇ ਮਨ ਵਿੱਚ ਇਹ ਸਵਾਲ ਵੀ ਆ ਰਿਹਾ ਸੀ ਕਿ ਇਹ ਅਸਲ ਜ਼ਿੰਦਗੀ ਵਿੱਚ ਆਪਣੇ ਪੈਸੇ ਕੌਡੀ ਦਾ ਕਾਰੋਬਾਰ ਕਿਵੇਂ ਸੰਭਾਲਦੇ ਹੋਣਗੇ। ਮੈਂ ਇਹ ਸਮਝ ਸਕਦੀ ਸੀ ਕਿ ਮੇਰੀ 19 ਸਾਲਾਂ ਦੀ ਧੀ ਕਿਉਂ ਨਹੀਂ ਜਾਣ ਸਕਦੀ ਸੀ, ਪਰ ਇਹ ਲੋਕ ਤਾਂ ਉਸ ਤੋਂ ਦੁੱਗਣੀ ਉਮਰ ਦੇ ਸਨ ਤੇ ਉਹਨਾਂ ਨੂੰ ਇਹ ਗੱਲਾਂ ਸਮਝ ਆਉਣੀਆਂ ਚਾਹੀਦੀਆਂ ਹਨ। ਚੂਹਾ ਦੌੜ ਤੋਂ ਬਾਹਰ ਨਿਕਲਣ ਤੋਂ ਬਾਅਦ ਮੈਂ 2 ਘੰਟਿਆਂ ਤੱਕ ਆਪਣੀ ਧੀ ਇਹਨਾਂ ਸਿੱਖਿਅਤ ਤੇ ਸਿਆਣੇ ਅਮੀਰਾਂ ਨੂੰ ਕੌਡੀਆਂ ਸੁੱਟਦੇ ਅਤੇ ਆਪਣੇ ਬਾਜ਼ਾਰ ਨੂੰ ਫੈਲਾਉਂਦੇ ਦੇਖਦੀ ਰਹੀ। ਹਾਲਾਂਕਿ ਮੈਂ ਖੁਸ਼ ਸੀ ਕਿ ਉਹ ਲੋਕ ਕੁਝ ਨਵਾਂ ਸਿੱਖ ਰਹੇ ਸਨ, ਲੇਕਿਨ ਮੈਂ ਇਸ ਗੱਲ ਨਾਲ ਬੜੀ ਪਰੇਸ਼ਾਨ ਤੇ ਵਿਚਲਿਤ ਵੀ ਸੀ ਕਿ ਸਿਆਣੇ ਲੋਕ ਆਮ ਅਕਾਊਂਟਿੰਗ ਅਤੇ ਇਨਵੈਸਟਮੈਂਟ ਦੇ ਬੁਨਿਆਦੀ ਨੁਕਤਿਆਂ ਦੇ ਬਾਰੇ ਕਿੰਨਾ ਘੱਟ ਜਾਣਦੇ ਹਨ। ਉਹਨਾਂ ਨੂੰ ਆਪਣੀ ਇਨਕਮ ਸਟੇਟਮੈਂਟ ਤੇ ਆਪਣੀ ਬੈਲੈਂਸ ਸ਼ੀਟ ਦੇ ਆਪਸੀ ਸਬੰਧਾਂ ਨੂੰ ਸਮਝਣ 'ਚ ਬੜਾ ਸਮਾਂ ਲੱਗਿਆ। ਆਪਣੀ ਸੰਪਤੀ ਖਰੀਦਣ ਤੇ ਵੇਚਣ ਦੌਰਾਨ ਉਹਨਾਂ ਨੂੰ ਇਹ ਧਿਆਨ ਹੀ ਨਹੀਂ ਰਿਹਾ ਕਿ ਹਰ ਸੌਦੇ ਨਾਲ ਉਹਨਾਂ ਦੀ ਮਹੀਨੇ ਭਰ ਦੀ ਆਮਦਨੀ ਉੱਤੇ ਕਿਤਨਾ ਅਸਰ ਪੈਂਦਾ ਹੈ। ਮੈਂ ਸੋਚਿਆ, ਅਸਲ ਜ਼ਿੰਦਗੀ 'ਚ ਇਹੋ ਜਿਹੇ ਕਰੋੜਾਂ ਲੋਕੀ ਹੋਣਗੇ ਜਿਹੜੇ ਪੈਸੇ ਦੇ ਲਈ ਸਿਰਫ ਇਸ ਵਾਸਤੇ ਪਰੇਸ਼ਾਨ ਹੋ ਰਹੇ ਹਨ ਕਿਉਂਕਿ ਉਹਨਾਂ ਨੇ ਇਹ ਦੋਵੇਂ ਵਿਸ਼ੇ ਕਦੇ ਵੀ ਨਹੀਂ ਪੜ੍ਹੇ।
ਮੈਂ ਮਨ 'ਚ ਸੋਚਿਆ, ਰੱਬ ਦਾ ਸ਼ੁਕਰ ਹੈ ਕਿ ਸਾਨੂੰ ਮਜ਼ਾ ਆ ਰਿਹਾ ਹੈ ਤੇ ਸਾਡਾ ਟੀਚਾ ਖੇਡ 'ਚ ਜਿੱਤਣਾ ਹੈ। ਜਦੋਂ ਖੇਡ ਸਮਾਪਤ ਹੋ ਗਈ ਤਾਂ ਰਾਬਰਟ ਨੇ ਸਾਨੂੰ 15 ਮਿੰਟਾਂ ਤੱਕ ਕੈਸ਼ ਫਲੋ 'ਤੇ ਵਿਚਾਰਾਂ ਕਰਨ ਤੇ ਇਸ ਦੀ ਸਮੀਖਿਆ ਕਰਨ ਵਾਸਤੇ ਕਿਹਾ। ਮੇਰੇ ਟੇਬਲ 'ਤੇ ਬੈਠਾ ਵਪਾਰੀ ਖੁਸ਼ ਨਹੀਂ ਸੀ। ਉਸ ਨੂੰ ਖੇਡ ਪਸੰਦ ਨਹੀਂ ਸੀ ਆਇਆ। "ਮੈਨੂੰ ਇਹ ਸਾਰਾ ਕੁਝ ਜਾਣਨ ਦੀ ਲੋੜ ਨਹੀਂ ਹੈ," ਉਸ ਨੇ ਜ਼ੋਰ ਦੇ ਕੇ ਕਿਹਾ। "ਮੇਰੇ ਕੋਲ ਇਹਨਾਂ ਸਾਰਿਆਂ ਲਈ ਅਕਾਊਂਟੈਂਟ, ਬੈਂਕਰ ਅਤੇ ਵਕੀਲ ਹਨ ਜਿਨ੍ਹਾਂ ਨੂੰ ਇਹ ਸਾਰਾ ਕੁਝ ਪਤਾ ਹੈ।" ਰਾਬਰਟ ਦਾ ਜਵਾਬ ਸੀ, "ਕੀ ਤੁਸੀਂ ਗੌਰ ਕੀਤਾ ਹੈ ਕਿ ਇਹੋ ਜਿਹੇ ਬੜੇ ਅਕਾਊਂਟੈਂਟਸ ਹਨ ਜਿਹੜੇ ਕਿ ਅਮੀਰ ਨਹੀਂ ਹਨ, ਤੇ ਇਹੀ ਹਾਲ ਬੈਂਕਰ, ਵਕੀਲ, ਸਟਾਕ ਬ੍ਰੋਕਰ ਅਤੇ ਰੀਅਲ ਅਸਟੇਟ ਬ੍ਰੋਕਰਾਂ ਦਾ ਵੀ ਹੈ। ਉਹ ਬਹੁਤ ਕੁਝ ਜਾਣਦੇ ਹਨ ਅਤੇ ਆਮ ਕਰਕੇ ਉਹ ਲੋਕ ਸਮਾਰਟ ਹੁੰਦੇ ਹਨ, ਪਰ ਉਹਨਾਂ ਵਿੱਚੋਂ ਜ਼ਿਆਦਾਤਰ ਅਮੀਰ ਨਹੀਂ ਹੁੰਦੇ। ਕਿਉਂਕਿ ਸਾਡੇ ਸਕੂਲ ਸਾਨੂੰ ਉਹ ਸਾਰਾ ਕੁਝ ਨਹੀਂ ਸਿਖਾਉਂਦੇ ਜਿਹੜਾ ਕਿ ਅਮੀਰ ਲੋਕ ਜਾਣਦੇ ਹਨ, ਇਸ ਲਈ ਅਸੀਂ ਇਹਨਾਂ ਲੋਕਾਂ ਕੋਲੋਂ ਸਲਾਹ ਲੈਂਦੇ ਹਾਂ। ਪਰ ਇੱਕ ਦਿਨ ਜਦੋਂ ਤੁਸੀਂ ਕਿਸੇ ਹਾਈਵੇ 'ਤੇ ਕਾਰ ਰਾਹੀਂ ਜਾਂਦੇ ਹੋ ਤੇ ਟ੍ਰੈਫਿਕ ਜਾਮ 'ਚ ਫਸ ਜਾਂਦੇ ਹੋ, ਤੁਸੀਂ ਬਾਹਰ ਨਿਕਲਣ ਲਈ ਤੜਫਦੇ ਹੋ। ਜਦੋਂ ਤੁਸੀਂ ਆਪਣੇ ਸੱਜੇ ਪਾਸੇ ਦੇਖਦੇ ਹੋ ਤਾਂ ਉੱਥੇ ਤੁਸੀਂ ਇਹ ਦੇਖਦੇ ਹੋ ਕਿ ਤੁਹਾਡਾ ਅਕਾਊਂਟੈਂਟ ਵੀ ਉਸੇ ਟ੍ਰੈਫਿਕ ਜਾਮ 'ਚ ਫਸਿਆ ਹੋਇਆ ਹੈ। ਫਿਰ ਤੁਸੀਂ ਆਪਣੇ ਖੱਬੇ ਪਾਸੇ ਦੇਖਦੇ ਹੋ ਤਾਂ ਤੁਹਾਨੂੰ ਉੱਥੇ ਆਪਣਾ ਬੈਂਕਰ ਵੀ ਉਸੇ ਹਾਲ 'ਚ ਨਜ਼ਰ ਆਉਂਦਾ ਹੈ। ਇਸ ਨਾਲ ਤੁਹਾਨੂੰ ਹਾਲਾਤ ਦਾ ਅੰਦਾਜ਼ਾ ਹੋ ਜਾਵੇਗਾ। ਕੰਪਿਊਟਰ ਪ੍ਰੋਗਰਾਮਰ ਵੀ ਇਸ ਖੇਡ ਨਾਲ ਪ੍ਰਭਾਵਿਤ ਨਹੀਂ ਹੋਇਆ। ਇਹ ਸਿੱਖਣ ਲਈ ਮੈਂ ਸਾਫ਼ਟਵੇਅਰ ਖਰੀਦ ਸਕਦਾ ਹਾਂ। ਬੈਂਕਰ ਜ਼ਰੂਰ ਪ੍ਰਭਾਵਿਤ ਹੋਇਆ। ਮੈਂ ਸਕੂਲ 'ਚ ਅਕਾਊਂਟਿੰਗ ਸਿੱਖੀ ਸੀ, ਪਰ ਮੈਂ ਹੁਣ ਤਾਈਂ ਇਹ ਨਹੀਂ ਸਮਝ ਪਾਇਆ ਕਿ ਇਸ ਨੂੰ ਅਸਲ ਜ਼ਿੰਦਗੀ 'ਚ ਕਿਵੇਂ ਕੰਮ ਵਿੱਚ ਲਿਆਇਆ ਜਾਵੇ। ਹੁਣ ਮੈਂ ਸਮਝ ਗਿਆ ਹਾਂ ਕਿ ਮੈਨੂੰ ਚੂਹਾ ਦੌੜ ਤੋਂ ਬਾਹਰ ਨਿਕਲਣ ਲਈ ਆਪਣੇ ਆਪ ਨੂੰ ਤਿਆਰ ਕਰਨ ਦੀ ਲੋੜ ਹੈ। ਪਰ ਮੈਂ ਆਪਣੀ ਧੀ ਦੇ ਵਿਚਾਰਾਂ ਨਾਲ ਸਭ ਤੋਂ ਜ਼ਿਆਦਾ ਰੋਮਾਂਚਿਤ ਹੋਈ। ਉਸ ਨੇ ਕਿਹਾ, "ਮੈਨੂੰ ਸਿੱਖਣ 'ਚ ਬੜਾ ਮਜ਼ਾ ਆਇਆ। ਮੈਂ ਇਸ ਬਾਰੇ ਬੜਾ ਕੁਝ ਸਿੱਖਿਆ ਕਿ ਪੈਸਾ ਅਸਲ ਜ਼ਿੰਦਗੀ 'ਚ ਕਿਸ ਤਰ੍ਹਾਂ ਕੰਮ ਕਰਦਾ ਹੈ ਤੇ ਇਸ ਦਾ ਨਿਵੇਸ਼ ਕਿਵੇਂ ਕਰਨਾ ਚਾਹੀਦਾ ਹੈ।" ਫਿਰ ਉਸਨੇ ਅੱਗੇ ਕਿਹਾ, "ਹੁਣ ਮੈਂ ਜਾਣਦੀ ਹਾਂ ਕਿ ਮੈਂ ਆਪਣੇ ਕੰਮ ਕਰਨ ਵਾਸਤੇ ਕਿਸ ਤਰ੍ਹਾਂ ਦਾ ਕਾਰੋਬਾਰ ਚੁਣਾਂ ਤੇ ਇਹ ਕਾਰੋਬਾਰ ਚੁਣਨ ਦਾ ਕਾਰਨ ਨੌਕਰੀ ਦੀ ਸੁਰੱਖਿਆ, ਉਸ ਤੋਂ ਮਿਲਣ ਵਾਲੇ ਫਾਇਦੇ ਜਾਂ ਤਨਖਾਹ ਨਹੀਂ ਹੋਣਗੇ। ਜੇਕਰ ਮੈਂ ਇਸ ਖੇਡ ਰਾਹੀਂ ਸਿਖਾਈ ਗਈਆਂ ਗੱਲਾਂ ਨੂੰ ਸਿੱਖ ਲੈਂਦੀ ਹਾਂ ਤਾਂ ਮੈਂ ਕੁਝ ਵੀ ਕਰਨ ਲਈ ਸੁਤੰਤਰ ਹਾਂ ਅਤੇ ਉਹ ਸਿੱਖਣ ਲਈ ਵੀ ਸੁਤੰਤਰ ਹਾਂ ਜਿਹੜਾ ਮੈਂ ਦਿਲ ਲਾ ਕੇ ਸਿੱਖਣਾ ਚਾਹੁੰਦੀ ਹਾਂ।
ਹੁਣ ਤਾਈਂ ਮੈਨੂੰ ਉਸ ਚੀਜ਼ ਨੂੰ ਸਿੱਖਣਾ ਪੈਂਦਾ ਸੀ ਜਿਸ ਰਾਹੀਂ ਮੈਨੂੰ ਨੌਕਰੀ ਮਿਲਣ ਵਿੱਚ ਸਹਾਇਤਾ ਮਿਲੇ। ਜੇਕਰ ਮੈਂ ਇਹ ਖੇਡ ਸਿੱਖ ਜਾਂਦੀ ਹਾਂ ਤਾਂ ਮੈਨੂੰ ਨੌਕਰੀ ਵਿੱਚ ਸੁਰੱਖਿਆ ਅਤੇ ਸਮਾਜਿਕ ਸੁਰੱਖਿਆ ਦੀ ਜ਼ਿਆਦਾ ਫਿਕਰ ਨਹੀਂ ਹੋਵੇਗੀ, ਜਿਵੇਂ ਕਿ ਮੇਰੀਆਂ ਬਹੁਤੀਆਂ ਸਹੇਲੀਆਂ ਨੂੰ ਹੁੰਦੀ ਹੈ। ਖੇਡ ਖ਼ਤਮ ਹੋਣ ਤੋਂ ਬਾਅਦ ਮੈਨੂੰ ਰਾਬਰਟ ਨਾਲ ਗੱਲ ਕਰਨ ਵਾਸਤੇ ਜ਼ਿਆਦਾ ਸਮਾਂ ਨਹੀਂ ਮਿਲਿਆ। ਅਸੀਂ ਉਸ ਦੀ ਯੋਜਨਾ ਉੱਤੇ ਅੱਗੇ ਗੱਲ ਕਰਨ ਲਈ ਬਾਅਦ ਵਿੱਚ ਮਿਲਣ ਦਾ ਨਿਰਣਾ ਲਿਆ। ਇਤਨਾ ਤਾਂ ਮੈਂ ਜਾਣਦੀ ਸੀ ਕਿ ਇਸ ਖੇਡ ਦੇ ਬਹਾਨੇ ਰਾਬਰਟ ਇਹ ਚਾਹੁੰਦਾ ਹੈ ਕਿ ਲੋਕਾਂ ਵਿੱਚ ਪੈਸੇ ਦੀ ਬਿਹਤਰ ਸਮਝ ਵਿਕਸਿਤ ਹੋ ਜਾਵੇ। ਇਹੀ ਕਾਰਨ ਸੀ ਕਿ ਮੈਂ ਉਸ ਦੀਆਂ ਯੋਜਨਾਵਾਂ ਦੇ ਬਾਰੇ ਜ਼ਿਆਦਾ ਜਾਣਨ ਲਈ ਉਤਸੁਕ ਸੀ। ਮੇਰੇ ਪਤੀ ਅਤੇ ਮੈਂ ਰਾਬਰਟ ਤੇ ਉਸ ਦੀ ਪਤਨੀ ਦੇ ਨਾਲ ਅਗਲੇ ਹਫ਼ਤੇ ਡਿਨਰ ਮੀਟਿੰਗ ਰੱਖ ਲਈ। ਹਾਲਾਂਕਿ ਇਹ ਸਾਡਾ ਪਹਿਲਾ ਸਮਾਜੀ ਮੇਲ-ਜੋਲ ਸੀ, ਫਿਰ ਵੀ ਸਾਨੂੰ ਇੰਜ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਅਸੀਂ ਇੱਕ ਦੂਜੇ ਨੂੰ ਸਾਲਾਂ ਤੋਂ ਜਾਣਦੇ ਹਾਂ। ਅਸੀਂ ਮਹਿਸੂਸ ਕੀਤਾ ਕਿ ਸਾਡੇ ਵਿੱਚ ਬਹੁਤ ਸਾਰੀਆਂ ਗੱਲਾਂ ਇੱਕੋ ਜਿਹੀਆਂ ਹਨ। ਅਸੀਂ ਕਈ ਵਿਸ਼ਿਆਂ ਉੱਤੇ ਗੱਲਾਂ ਕੀਤੀਆਂ, ਖੇਡਾਂ, ਨਾਟਕਾਂ, ਰੇਸਤਰਾਂ ਅਤੇ ਸਮਾਜੀ-ਆਰਥਿਕ ਵਿਸ਼ਿਆਂ ਉੱਤੇ। ਅਸੀਂ ਬਦਲਦੀ ਹੋਈ ਦੁਨੀਆ ਬਾਰੇ ਵੀ ਗੱਲਾਂ ਕੀਤੀਆਂ। ਅਸੀਂ ਇਸ ਮੁੱਦੇ ਉੱਤੇ ਬੜੀ ਦੇਰ ਤੱਕ ਵਿਚਾਰਾਂ ਕੀਤੀਆਂ ਕਿ ਜ਼ਿਆਦਾਤਰ ਅਮਰੀਕੀ ਕਿਵੇਂ ਆਪਣੇ ਰਿਟਾਇਰਮੈਂਟ ਵਾਸਤੇ ਬੜਾ ਘੱਟ ਪੈਸਾ ਬਚਾ ਪਾਉਂਦੇ ਹਨ ਜਾਂ ਬਿਲਕੁਲ ਵੀ ਨਹੀਂ ਬਚਾ ਪਾਉਂਦੇ। ਅਸੀਂ ਸਮਾਜਿਕ ਸੁਰੱਖਿਆ ਤੇ ਮੈਡੀਕੇਅਰ ਦੀ ਤਕਰੀਬਨ ਦੀਵਾਲੀਆ ਹਾਲਤ ਉੱਤੇ ਵੀ ਵਿਚਾਰਾਂ ਕੀਤੀਆਂ। ਕੀ ਸਾਡੇ ਬੱਚਿਆਂ ਨੂੰ 7.5 ਕਰੋੜ ਬਿਰਧ ਲੋਕਾਂ ਦੇ ਰਿਟਾਇਰਮੈਂਟ ਲਈ ਟੈਕਸ ਚੁਕਾਉਣਾ ਹੋਵੇਗਾ? ਅਸੀਂ ਹੈਰਾਨ ਸੀ ਕਿ ਲੋਕ ਪੈਨਸ਼ਨ ਯੋਜਨਾ ਦੇ ਭਰੋਸੇ ਰਹਿ ਕੇ ਕਿਤਨਾ ਵੱਡਾ ਖ਼ਤਰਾ ਮੁੱਲ ਲੈ ਲੈਂਦੇ ਹਨ। ਰਾਬਰਟ ਦੀ ਸਭ ਤੋਂ ਵੱਡੀ ਫਿਕਰ ਇਹ ਸੀ ਕਿ ਅਮੀਰਾਂ ਤੇ ਗਰੀਬਾਂ ਵਿਚਕਾਰ ਫ਼ਾਸਲਾ ਲਗਾਤਾਰ ਵਧਦਾ ਜਾ ਰਿਹਾ ਹੈ। ਇਸ ਤਰ੍ਹਾਂ ਨਾ ਕੇਵਲ ਅਮਰੀਕਾ 'ਚ ਹੋ ਰਿਹਾ ਹੈ, ਬਲਕਿ ਸਾਰੀ ਦੁਨੀਆ ਵਿੱਚ ਹੀ ਹੋ ਰਿਹਾ ਹੈ। ਰਾਬਰਟ ਸਵੈ-ਸਿੱਖਿਅਤ ਤੇ ਸਵੈ-ਨਿਰਮਿਤ ਕਾਰੋਬਾਰੀ ਸੀ। ਉਹ ਦੁਨੀਆ ਭਰ ਵਿੱਚ ਨਿਵੇਸ਼ ਕਰ ਚੁੱਕਿਆ ਸੀ ਤੇ 47 ਸਾਲ ਦੀ ਉਮਰ 'ਚ ਰਿਟਾਇਰ ਹੋਣ ਵਿੱਚ ਸਫਲ ਹੋ ਗਿਆ ਸੀ। ਉਹ ਕੰਮ ਇਸ ਲਈ ਕਰ ਰਿਹਾ ਸੀ ਕਿਉਂਕਿ ਉਸ ਨੂੰ ਵੀ ਉਹੀ ਫਿਕਰ ਸੀ ਜਿਹੜੀ ਮੈਨੂੰ ਆਪਣੇ ਬੱਚਿਆਂ ਨੂੰ ਲੈ ਕੇ ਤੰਗ ਕਰਦੀ ਸੀ। ਉਹ ਜਾਣਦਾ ਸੀ ਕਿ ਦੁਨੀਆ ਬਦਲ ਚੁੱਕੀ ਹੈ, ਪਰ ਦੁਨੀਆ ਦੇ ਬਦਲਣ ਦੇ ਬਾਵਜੂਦ ਸਿੱਖਿਆ ਪ੍ਰਣਾਲੀਆਂ ਬਿਲਕੁਲ ਵੀ ਨਹੀਂ ਬਦਲੀਆਂ। ਰਾਬਰਟ ਦੇ ਮੁਤਾਬਿਕ ਬੱਚੇ ਸਾਲਾਂ ਤਾਈਂ ਬੇਕਾਰ ਜਿਹੀ ਸਿੱਖਿਆ ਵਿੱਚ ਆਪਣਾ ਸਮਾਂ ਗੁਜ਼ਾਰਦੇ ਹਨ ਅਤੇ ਇਹੋ ਜਿਹੇ ਵਿਸ਼ਿਆਂ ਨੂੰ ਪੜ੍ਹਦੇ ਹਨ ਜਿਹੜੇ ਉਹਨਾਂ ਦੇ ਜੀਵਨ ਵਿੱਚ ਕਦੇ ਵੀ ਕਿਤੇ ਵੀ ਕੰਮ ਨਹੀਂ ਆਉਣ ਵਾਲੇ, ਅਤੇ ਉਹ ਇਹੋ ਜਿਹੀ ਦੁਨੀਆ ਲਈ ਤਿਆਰੀ ਕਰਦੇ ਹਨ ਜਿਸ ਦਾ ਹੁਣ ਨਾਮੋ ਨਿਸ਼ਾਨ ਵੀ ਨਹੀਂ ਬਚਿਆ।
ਅੱਜ ਤੁਸੀਂ ਕਿਵੇਂ ਵੀ ਬੱਚੇ ਨੂੰ ਜਿਹੜੀ ਸਭ ਤੋਂ ਖਤਰਨਾਕ ਸਲਾਹ ਦੇ ਸਕਦੇ ਹੋ, ਉਹ ਇਹ ਹੈ, ਸਕੂਲ ਜਾਓ, ਚੰਗੇ ਨੰਬਰ ਲਿਆਓ ਅਤੇ ਕੋਈ ਸੁਰੱਖਿਅਤ ਨੌਕਰੀ ਲੱਭੋ। ਉਸਨੇ ਕਿਹਾ, ਇਹ ਪੁਰਾਣੀ ਅਤੇ ਬੇਕਾਰ ਸਲਾਹ ਹੈ। ਜੇਕਰ ਤੁਸੀਂ ਇਹ ਦੇਖ ਸਕਦੇ ਹੋ ਕਿ ਏਸ਼ੀਆ, ਯੂਰਪ, ਦੱਖਣੀ ਅਮਰੀਕਾ 'ਚ ਕੀ ਹੋ ਰਿਹਾ ਹੈ, ਤਾਂ ਤੁਸੀਂ ਵੀ ਉਤਨੇ ਹੀ ਫਿਕਰਮੰਦ ਹੋਵੋਗੇ ਜਿਤਨਾ ਕਿ ਮੈਂ ਹਾਂ। ਰਾਬਰਟ ਦੇ ਅਨੁਸਾਰ ਇਹ ਮਾੜੀ ਸਲਾਹ ਹੈ, ਕਿਉਂਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਦਾ ਭਵਿੱਖ ਆਰਥਿਕ ਤੌਰ ਉੱਤੇ ਸੁਰੱਖਿਅਤ ਹੋਵੇ, ਤਾਂ ਤੁਸੀਂ ਪੁਰਾਣੇ ਅਸੂਲਾਂ ਦੇ ਸਹਾਰੇ ਨਵਾਂ ਖੇਡ ਨਹੀਂ ਖੇਡ ਸਕਦੇ। ਇਹ ਬੜਾ ਖਤਰਨਾਕ ਹੋਵੇਗਾ। ਮੈਂ ਉਸ ਨੂੰ ਪੁੱਛਿਆ ਕਿ ਪੁਰਾਣੇ ਅਸੂਲਾਂ ਤੋਂ ਉਸ ਦਾ ਕੀ ਭਾਵ ਹੈ। ਮੇਰੇ ਵਾਂਗ ਲੋਕ ਵੱਖਰੇ ਨਿਯਮਾਂ ਨਾਲ ਖੇਡਦੇ ਹਨ ਤੇ ਤੁਹਾਡੇ ਵਾਂਗ ਲੋਕ ਪੁਰਾਣੇ ਅਸੂਲਾਂ ਦੀ ਲੀਕ ਉੱਤੇ ਹੀ ਚੱਲਦੇ ਹਨ। ਉਸਨੇ ਕਿਹਾ, ਕੀ ਹੁੰਦਾ ਹੈ ਜਦੋਂ ਕੋਈ ਕਾਰਪੋਰੇਸ਼ਨ ਸਟਾਫ ਘੱਟ ਕਰਨ ਦੀ ਘੋਸ਼ਣਾ ਕਰਦਾ ਹੈ? ਲੋਕਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ, ਪਰਿਵਾਰ ਤਬਾਹ ਹੋ ਜਾਂਦੇ ਹਨ, ਬੇਰੁਜ਼ਗਾਰੀ ਵਧ ਜਾਂਦੀ ਹੈ। ਹਾਂ, ਪਰ ਕੰਪਨੀ ਉੱਤੇ ਇਸ ਦਾ ਕੀ ਅਸਰ ਪੈਂਦਾ ਹੈ, ਖਾਸ ਕਰਕੇ ਜਦੋਂ ਉਹ ਕੰਪਨੀ ਸਟਾਕ ਐਕਸਚੇਂਜ ਉੱਤੇ ਦਰਜ ਹੋਵੇ? ਜਦੋਂ ਸਟਾਫ ਘੱਟ ਕਰਨ ਦੀ ਘੋਸ਼ਣਾ ਹੁੰਦੀ ਹੈ ਤਾਂ ਸਟਾਕ ਦੀ ਕੀਮਤ ਵਧ ਜਾਂਦੀ ਹੈ। ਮੈਂ ਕਿਹਾ, ਜਦੋਂ ਕੰਪਨੀ ਤਨਖਾਹਾਂ ਦਾ ਖਰਚ ਘੱਟ ਕਰਦੀ ਹੈ ਤਾਂ ਬਾਜ਼ਾਰ ਇਸ ਗੱਲ ਨੂੰ ਪਸੰਦ ਕਰਦਾ ਹੈ। ਇਸ ਤਰ੍ਹਾਂ ਚਾਹੇ ਸਟਾਫ ਘੱਟ ਕਰਕੇ ਕੀਤਾ ਜਾਵੇ ਜਾਂ ਫਿਰ ਕੰਪਿਊਟਰ ਰਾਹੀਂ। ਉਸਨੇ ਕਿਹਾ, ਤੁਸੀਂ ਠੀਕ ਕਹਿ ਰਹੇ ਹੋ, ਤੇ ਜਦੋਂ ਸਟਾਕ ਦੀਆਂ ਕੀਮਤਾਂ ਵਧਦੀਆਂ ਹਨ ਤਾਂ ਮੇਰੇ ਵਾਂਗ ਲੋਕ, ਯਾਨੀ ਜਿਨ੍ਹਾਂ ਕੋਲ ਉਸ ਕੰਪਨੀ ਦੇ ਸ਼ੇਅਰ ਹੁੰਦੇ ਹਨ, ਉਹ ਜ਼ਿਆਦਾ ਅਮੀਰ ਹੋ ਜਾਂਦੇ ਹਨ। ਵੱਖਰੇ ਤਰ੍ਹਾਂ ਦੇ ਨਿਯਮਾਂ ਤੋਂ ਮੇਰਾ ਮੰਤਵ ਇਹੀ ਸੀ। ਵਰਕਰ ਹਾਰਦੇ ਹਨ, ਮਾਲਕ ਤੇ ਨਿਵੇਸ਼ਕ ਜਿੱਤਦੇ ਹਨ। ਰਾਬਰਟ ਵਰਕਰ ਤੇ ਮਾਲਕ ਦੇ ਵਿਚਕਾਰਲੇ ਫਰਕ ਨੂੰ ਸਮਝਾ ਰਿਹਾ ਸੀ। ਇਹ ਫਰਕ ਸੀ ਆਪਣੇ ਨਸੀਬ 'ਤੇ ਆਪਣੇ ਆਪ ਦਾ ਕਾਬੂ ਹੋਣਾ ਜਾਂ ਫਿਰ ਆਪਣੇ ਨਸੀਬ ਉੱਤੇ ਕਿਸੇ ਹੋਰ ਨੂੰ ਕਾਬੂ ਹੋਣ ਦੇਣਾ। ਪਰ ਜ਼ਿਆਦਾਤਰ ਲੋਕ ਇਹ ਨਹੀਂ ਸਮਝ ਪਾਉਂਦੇ ਕਿ ਇੰਜ ਕਿਵੇਂ ਹੁੰਦਾ ਹੈ। ਮੈਂ ਕਿਹਾ, ਉਹਨਾਂ ਨੂੰ ਲੱਗਦਾ ਹੈ ਕਿ ਇਹ ਠੀਕ ਨਹੀਂ ਹੈ। ਉਸ ਦਾ ਜਵਾਬ ਸੀ, ਇਸੇ ਖਾਤਰ ਤਾਂ ਬੱਚਿਆਂ ਨੂੰ ਇਹ ਕਹਿਣਾ ਮੂਰਖਤਾ ਹੈ, ਚੰਗੀ ਸਿੱਖਿਆ ਪ੍ਰਾਪਤ ਕਰੋ। ਇਹ ਸੋਚਣਾ ਮੂਰਖਤਾ ਹੈ ਕਿ ਸਕੂਲਾਂ 'ਚ ਦਿੱਤੀ ਜਾ ਰਹੀ ਸਿੱਖਿਆ ਨਾਲ ਬੱਚੇ ਉਸ ਦੁਨੀਆ ਦਾ ਸਾਹਮਣਾ ਕਰਨ ਲਈ ਤਿਆਰ ਹੋ ਜਾਣਗੇ ਜਿਸ 'ਚ ਉਹ ਕਾਲਜ ਤੋਂ ਬਾਅਦ ਪੁੱਜਣ ਵਾਲੇ ਹਨ। ਹਰ ਬੱਚੇ ਨੂੰ ਜ਼ਿਆਦਾ ਸਿੱਖਿਆ ਦੀ ਲੋੜ ਹੈ, ਇੱਕ ਵੱਖਰੀ ਤਰ੍ਹਾਂ ਦੀ ਸਿੱਖਿਆ ਦੀ, ਅਤੇ ਉਹਨਾਂ ਨੂੰ ਨਵੇਂ ਅਸੂਲਾਂ ਨੂੰ ਜਾਣਨ ਦੀ ਲੋੜ ਹੈ, ਵੱਖਰੇ ਢੰਗ ਦੇ ਅਸੂਲਾਂ ਨੂੰ ਜਾਣਨ ਦੀ। ਦੌਲਤ ਦੇ ਕੁਝ ਅਸੂਲ ਹੁੰਦੇ ਹਨ ਜਿਨ੍ਹਾਂ ਨਾਲ ਅਮੀਰ ਖੇਡਦੇ ਹਨ ਤੇ ਦੌਲਤ ਦੇ ਕੁਝ ਹੋਰ ਅਸੂਲ ਹੁੰਦੇ ਹਨ ਜਿਨ੍ਹਾਂ ਨਾਲ ਬਾਕੀ 95% ਲੋਕ ਖੇਡਦੇ ਹਨ, ਤੇ ਉਹ 95% ਲੋਕ ਉਹਨਾਂ ਅਸੂਲਾਂ ਨੂੰ ਆਪਣੇ ਘਰ ਦੇ ਸਕੂਲਾਂ 'ਚ ਸਿੱਖਦੇ ਹਨ। ਇਸੇ ਕਰਕੇ ਅੱਜ ਕੱਲ੍ਹ ਕਿਸੇ ਵੀ ਬੱਚੇ ਨੂੰ ਇਹ ਕਹਿਣਾ ਖਤਰਨਾਕ ਹੈ, ਦਿਲ ਲਾ ਕੇ ਪੜ੍ਹੋ ਤੇ ਚੰਗੀ ਨੌਕਰੀ ਲੱਭੋ।
ਅੱਜ ਬੱਚਿਆਂ ਨੂੰ ਵੱਖਰੇ ਢੰਗ ਦੀ ਸਿੱਖਿਆ ਦੀ ਲੋੜ ਹੈ ਅਤੇ ਅੱਜ ਦੀ ਸਿੱਖਿਆ ਨੀਤੀ ਉਹਨਾਂ ਨੂੰ ਕੁਝ ਬੁਨਿਆਦੀ ਗੱਲਾਂ ਨਹੀਂ ਸਿਖਾ ਪਾਉਂਦੀ। ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਕਲਾਸਰੂਮ 'ਚ ਕਿਤਨੇ ਕੰਪਿਊਟਰ ਪਏ ਹੋਏ ਹਨ ਜਾਂ ਸਕੂਲ ਕਿਤਨੇ ਪੈਸੇ ਖਰਚ ਰਹੇ ਹਨ। ਜਦੋਂ ਵਿੱਦਿਅਕ ਨੀਤੀ 'ਚ ਇਹ ਵਿਸ਼ਾ ਹੀ ਨਹੀਂ ਹੈ ਤਾਂ ਉਸ ਨੂੰ ਕਿਵੇਂ ਪੜ੍ਹਾਇਆ ਜਾ ਸਕਦਾ ਹੈ? ਹੁਣ ਸਵਾਲ ਇਹ ਉੱਠਦਾ ਹੈ ਕਿ ਕਿਵੇਂ ਮਾਂ-ਪਿਓ ਆਪਣੇ ਬੱਚਿਆਂ ਨੂੰ ਉਹ ਸਿਖਾ ਸਕਦੇ ਹਨ ਜਿਨ੍ਹਾਂ ਨੂੰ ਉਹ ਸਕੂਲ 'ਚ ਨਹੀਂ ਸਿੱਖ ਪਾਉਂਦੇ। ਤੁਸੀਂ ਆਪਣੇ ਬੱਚਿਆਂ ਨੂੰ ਅਕਾਊਂਟਿੰਗ ਕਿਵੇਂ ਸਿਖਾਉਂਦੇ ਹੋ? ਕੀ ਉਹ ਇਸ ਨਾਲ ਬੋਰ ਤਾਂ ਨਹੀਂ ਹੋ ਜਾਂਦੇ? ਤੇ ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਨਿਵੇਸ਼ ਕਰਨਾ ਸਿਖਾਓਗੇ ਜਦੋਂ ਤੁਸੀਂ ਆਪ ਇੱਕ ਪਾਲਕ ਦੇ ਤੌਰ 'ਤੇ ਨਿਵੇਸ਼ ਕਰਨ ਦੇ ਖਤਰਿਆਂ ਤੋਂ ਡਰਦੇ ਹੋ? ਆਪਣਿਆਂ ਬੱਚਿਆਂ ਨੂੰ ਸੁਰੱਖਿਅਤ ਜੀਵਨ ਵਾਸਤੇ ਤਿਆਰ ਕਰਨ ਦੀ ਬਜਾਏ ਮੈਂ ਇਹ ਬਿਹਤਰ ਸਮਝਿਆ ਕਿ ਉਹਨਾਂ ਨੂੰ ਰੋਮਾਂਚਕ ਜੀਵਨ ਜਿਉਣ ਲਈ ਤਿਆਰ ਕੀਤਾ ਜਾਵੇ। ਤਾਂ ਤੁਸੀਂ ਕਿਸ ਤਰ੍ਹਾਂ ਕਿਸੇ ਬੱਚੇ ਨੂੰ ਧਨ ਤੇ ਉਹਨਾਂ ਦੀਆਂ ਸਾਰੀਆਂ ਚੀਜ਼ਾਂ ਬਾਰੇ ਸਿਖਾ ਸਕਦੇ ਹੋ ਜਿਨ੍ਹਾਂ ਉੱਤੇ ਅਸੀਂ ਹੁਣੇ ਵਿਚਾਰ ਕੀਤਾ ਹੈ? ਮੈਂ ਰਾਬਰਟ ਨੂੰ ਪੁੱਛਿਆ, ਅਸੀਂ ਕਿਵੇਂ ਮਾਂ-ਪਿਓ ਲਈ ਇਸ ਨੂੰ ਸੌਖਾ ਬਣਾ ਸਕਦੇ ਹਾਂ, ਆਮ ਕਰਕੇ ਉਦੋਂ ਜਦੋਂ ਉਹਨਾਂ ਨੂੰ ਆਪ ਹੀ ਇਸ ਦੀ ਸਮਝ ਨਾ ਹੋਵੇ? ਉਸਨੇ ਕਿਹਾ, ਮੈਂ ਇਸ ਵਿਸ਼ੇ ਉੱਤੇ ਇੱਕ ਕਿਤਾਬ ਲਿਖੀ ਹੈ। ਉਹ ਕਿਤਾਬ ਕਿੱਥੇ ਹੈ? ਮੇਰੇ ਕੰਪਿਊਟਰ ਵਿੱਚ। ਇਹ ਸਾਲਾਂ ਤੋਂ ਉੱਥੇ ਬਿਖਰੀ ਪਈ ਹੈ। ਮੈਂ ਕਦੇ-ਕਦਾਈ ਉਸ ਵਿੱਚ ਕੁਝ ਜੋੜ ਦਿੰਦਾ ਹਾਂ, ਪਰ ਅੱਜ ਤੱਕ ਉਸ ਨੂੰ ਕਦੇ ਇਕੱਤਰ ਨਹੀਂ ਕਰ ਪਾਇਆ। ਮੈਂ ਇਸ ਕਿਤਾਬ ਨੂੰ ਉਦੋਂ ਲਿਖਣਾ ਸ਼ੁਰੂ ਕੀਤਾ ਸੀ ਜਦੋਂ ਮੇਰੀ ਪਹਿਲੀ ਕਿਤਾਬ ਬੈਸਟ ਸੈਲਰ ਹੋ ਗਈ ਸੀ, ਪਰ ਮੈਂ ਹੁਣ ਤੱਕ ਆਪਣੀ ਨਵੀਂ ਕਿਤਾਬ ਨੂੰ ਪੂਰਾ ਨਹੀਂ ਕਰ ਸਕਿਆ। ਇਹ ਹੁਣ ਵੀ ਹਿੱਸਿਆਂ ਵਿੱਚ ਹੀ ਹੈ। ਉਹ ਕਿਤਾਬ ਨਿਸ਼ਚਿਤ ਤੌਰ 'ਤੇ ਹਿੱਸਿਆਂ ਵਿੱਚ ਹੀ ਸੀ। ਉਹਨਾਂ ਬੇਤਰਤੀਬ ਹਿੱਸਿਆਂ ਨੂੰ ਪੜ੍ਹਨ ਮਗਰੋਂ ਮੈਂ ਇਹ ਫੈਸਲਾ ਕੀਤਾ ਕਿ ਕਿਤਾਬ ਨਿਸ਼ਚਿਤ ਤੌਰ 'ਤੇ ਬਿਹਤਰੀਨ ਸੀ ਅਤੇ ਸਮਾਜ ਨੂੰ ਇਸ ਦੀ ਬਹੁਤ ਲੋੜ ਹੈ, ਖਾਸ ਕਰਕੇ ਇਹੋ ਜਿਹੇ ਸਮੇਂ ਜਦੋਂ ਦੁਨੀਆ ਬੜੀ ਤੇਜ਼ੀ ਨਾਲ ਬਦਲ ਰਹੀ ਹੈ। ਅਸੀਂ ਦੋਵੇਂ ਇੱਕਦਮ ਇਸ ਨਿਰਣੇ 'ਤੇ ਪੁੱਜੇ ਕਿ ਮੈਂ ਰਾਬਰਟ ਦੀ ਕਿਤਾਬ ਦੀ ਸਹਿ-ਲੇਖਿਕਾ ਬਣ ਜਾਵਾਂ। ਮੈਂ ਉਸ ਨੂੰ ਪੁੱਛਿਆ ਕਿ ਉਸ ਦੇ ਵਿਚਾਰਾਂ ਨਾਲ ਕਿਸੇ ਬੱਚੇ ਨੂੰ ਕਿਤਨੀ ਆਰਥਿਕ ਸਿੱਖਿਆ ਦੀ ਲੋੜ ਹੁੰਦੀ ਹੈ। ਉਸਨੇ ਕਿਹਾ ਕਿ ਇਹ ਬੱਚੇ ਉੱਤੇ ਨਿਰਭਰ ਕਰਦਾ ਹੈ। ਆਪਣੇ ਬਚਪਨ 'ਚ ਹੀ ਉਸਨੇ ਇਹ ਜਾਣ ਲਿਆ ਸੀ ਕਿ ਉਹ ਅਮੀਰ ਬਣਨਾ ਚਾਹੁੰਦਾ ਸੀ ਤੇ ਉਸ ਨੂੰ ਇੱਕ ਇਹੋ ਜਿਹਾ ਪਿਤਾ ਸਰੂਪ ਵਿਅਕਤੀ ਮਿਲ ਗਿਆ ਜਿਹੜਾ ਅਮੀਰ ਤੇ ਉਸ ਦਾ ਮਾਰਗਦਰਸ਼ਨ ਕਰਨ ਦਾ ਇੱਛੁਕ ਵੀ ਸੀ। ਰਾਬਰਟ ਕਹਿੰਦਾ ਸੀ ਕਿ ਸਿੱਖਿਆ ਹੀ ਸਫਲਤਾ ਦੀ ਨੀਂਹ ਹੈ। ਜਿਵੇਂ ਸਕੂਲ 'ਚ ਸਿੱਖੀਆਂ ਹੋਈਆਂ ਗੱਲਾਂ ਮਹੱਤਵਪੂਰਨ ਹੁੰਦੀਆਂ ਹਨ, ਤਿਵੇਂ ਹੀ ਵਿੱਤ ਸੰਬੰਧੀ ਸਿਆਣਪ ਤੇ ਬੋਲਣ ਦੀ ਕਲਾ ਵੀ ਮਹੱਤਵਪੂਰਨ ਹੁੰਦੀ ਹੈ। ਅੱਗੇ ਦੀ ਕਹਾਣੀ ਰਾਬਰਟ ਦੇ ਦੋ ਡੈਡੀਆਂ ਬਾਰੇ ਹੈ, ਜਿਨ੍ਹਾਂ 'ਚੋਂ ਇੱਕ ਅਮੀਰ ਹੈ ਤੇ ਦੂਜਾ ਗਰੀਬ। ਇਹਨਾਂ ਦੇ ਜ਼ਰੀਏ ਰਾਬਰਟ ਉਹਨਾਂ ਰਾਜ਼ਾਂ ਬਾਰੇ ਦੱਸਣਗੇ ਜਿਹੜੇ ਉਹਨਾਂ ਨੇ ਆਪਣੇ ਜੀਵਨ 'ਚ ਸਿੱਖੇ ਹਨ।
ਦੋਵੇਂ ਡੈਡੀਆਂ ਦੇ ਵਿਚਕਾਰਲੇ ਅੰਤਰ ਇੱਕ ਵਿਸ਼ੇਸ਼ ਗੱਲ ਨੂੰ ਉਜਾਗਰ ਕਰਦਾ ਹੈ। ਇਸ ਕਿਤਾਬ ਨੂੰ ਮੈਂ ਕੁਝ ਵਧਾਇਆ ਹੈ, ਇਸ ਵਿੱਚ ਕੁਝ ਜੋੜਿਆ ਤੇ ਘਟਾਇਆ ਹੈ ਅਤੇ ਇਸ ਨੂੰ ਵਿਵਸਥਿਤ ਕਰਨ ਦਾ ਕੰਮ ਕੀਤਾ ਹੈ। ਜੇ ਕੋਈ ਅਕਾਊਂਟੈਂਟ ਇਸ ਕਿਤਾਬ ਨੂੰ ਪੜ੍ਹੇ, ਉਹਨਾਂ ਨੂੰ ਮੇਰਾ ਸਿਰਫ ਇਤਨਾ ਹੀ ਕਹਿਣਾ ਹੈ ਕਿ ਉਹ ਆਪਣੇ ਕਿਤਾਬੀ ਗਿਆਨ ਨੂੰ ਇੱਕ ਪਾਸੇ ਰੱਖ ਦੇਵੇ ਤੇ ਆਪਣੇ ਦਿਮਾਗ 'ਚ ਰਾਬਰਟ ਦੇ ਸਿਧਾਂਤਾਂ ਨੂੰ ਵੜ ਜਾਣ ਦੇਵੇ। ਹਾਲਾਂਕਿ ਉਹਨਾਂ 'ਚ ਕਈ ਸਿਧਾਂਤ ਤਾਂ ਪਹਿਲੀ ਨਜ਼ਰ 'ਚ ਹੀ ਗਲਤ ਦਿਸਣਗੇ, ਅਕਾਊਂਟਸ ਦੇ ਸਿਧਾਂਤ ਦੀ ਬੁਨਿਆਦੀ ਗੱਲਾਂ ਨੂੰ ਚੁਣੌਤੀ ਦਿੰਦੇ ਲੱਗਣਗੇ, ਪਰ ਇਹ ਯਾਦ ਰੱਖੋ ਕਿ ਉਹ ਇੱਕ ਮਹੱਤਵਪੂਰਨ ਨਜ਼ਰੀਆ ਦਿੰਦੇ ਹਨ ਕਿ ਕਿਵੇਂ ਸੱਚੇ ਨਿਵੇਸ਼ਕ ਆਪਣੇ ਨਿਵੇਸ਼ਾਂ ਦੇ ਫੈਸਲਿਆਂ ਦਾ ਵਿਸ਼ਲੇਸ਼ਣ ਕਰਦੇ ਹਨ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਸਕੂਲ ਜਾਣ, ਮਿਹਨਤ ਨਾਲ ਪੜ੍ਹਨ ਤੇ ਚੰਗੀ ਨੌਕਰੀ ਪਾਉਣ ਦੀ ਸਲਾਹ ਦਿੰਦੇ ਹਾਂ, ਤਾਂ ਅਕਸਰ ਅਸੀਂ ਇਹੋ ਜਿਹੀਆਂ ਸੱਭਿਆਚਾਰਕ ਆਦਤਾਂ ਦੇ ਕਾਰਨ ਕਰਦੇ ਹਾਂ। ਇਸ ਤਰ੍ਹਾਂ ਕਰਨਾ ਹਮੇਸ਼ਾ ਚੰਗੀ ਚੀਜ਼ ਮੰਨੀ ਗਈ ਹੈ। ਜਦੋਂ ਮੈਂ ਰਾਬਰਟ ਨੂੰ ਮਿਲੀ ਸੀ, ਤਾਂ ਉਸ ਦੇ ਵਿਚਾਰਾਂ ਨੇ ਸ਼ੁਰੂਆਤ 'ਚ ਮੈਨੂੰ ਹੈਰਾਨ ਕਰ ਦਿੱਤਾ। ਦੋ ਡੈਡੀਆਂ ਨਾਲ ਵਧੇ-ਪਲੇ ਰਾਬਰਟ ਦੇ ਸਾਹਮਣੇ ਦੋ ਵੱਖ-ਵੱਖ ਟੀਚੇ ਹੁੰਦੇ ਸਨ। ਉਸ ਦੇ ਪੜ੍ਹੇ-ਲਿਖੇ ਡੈਡੀ ਉਸ ਨੂੰ ਕਾਰਪੋਰੇਸ਼ਨ 'ਚ ਨੌਕਰੀ ਕਰਨ ਦੀ ਸਲਾਹ ਦਿੰਦੇ ਸਨ ਤੇ ਉਸ ਦੇ ਅਮੀਰ ਡੈਡੀ ਉਸ ਨੂੰ ਕਾਰਪੋਰੇਸ਼ਨ ਦਾ ਮਾਲਕ ਬਣਨ ਦੀ। ਦੋਨਾਂ ਹੀ ਕੰਮਾਂ 'ਚ ਸਿੱਖਿਆ ਦੀ ਲੋੜ ਸੀ, ਪਰ ਪੜ੍ਹਾਈ ਦੇ ਵਿਸ਼ੇ ਬਿਲਕੁਲ ਵੱਖਰੇ-ਵੱਖਰੇ ਸਨ। ਪੜ੍ਹੇ-ਲਿਖੇ ਡੈਡੀ ਰਾਬਰਟ ਨੂੰ ਸਮਾਰਟ ਬਣਨ ਲਈ ਹੱਲਾਸ਼ੇਰੀ ਦਿੰਦੇ ਸਨ ਤੇ ਅਮੀਰ ਡੈਡੀ ਰਾਬਰਟ ਨੂੰ ਇਹ ਜਾਣਨ ਲਈ ਕਿ ਕਿਵੇਂ ਸਮਾਰਟ ਲੋਕਾਂ ਦੀਆਂ ਸੇਵਾਵਾਂ ਲਈਆਂ ਜਾਣ। ਦੋ ਡੈਡੀਆਂ ਦੇ ਹੋਣ ਕਾਰਨ ਕਈ ਸਮੱਸਿਆਵਾਂ ਵੀ ਪੈਦਾ ਹੋਈਆਂ। ਰਾਬਰਟ ਦੇ ਅਸਲੀ ਡੈਡੀ ਹਵਾਈ ਸਟੇਟ 'ਚ ਸਿੱਖਿਆ ਪ੍ਰਮੁੱਖ ਸਨ। ਜਦੋਂ ਰਾਬਰਟ 16 ਸਾਲਾਂ ਦਾ ਹੋਇਆ ਤਾਂ ਉਸ ਨੂੰ ਇਸ ਗੱਲ ਦੀ ਕੋਈ ਖਾਸ ਫਿਕਰ ਨਹੀਂ ਸੀ ਤੰਗ ਕਰ ਰਹੀ। ਜੇਕਰ ਤੁਹਾਨੂੰ ਚੰਗੇ ਨੰਬਰ ਨਹੀਂ ਮਿਲਦੇ ਤਾਂ ਤੁਹਾਨੂੰ ਕੋਈ ਚੰਗੀ ਨੌਕਰੀ ਨਹੀਂ ਮਿਲੇਗੀ। ਉਹ ਪਹਿਲਾਂ ਤੋਂ ਹੀ ਇਹ ਜਾਣਦਾ ਸੀ ਕਿ ਉਸ ਦੇ ਕੈਰੀਅਰ ਦਾ ਨਿਸ਼ਾਨਾ ਸੀ ਕਾਰਪੋਰੇਸ਼ਨ ਦਾ ਮਾਲਕ ਬਣਨਾ, ਨਾ ਕਿ ਉਸ 'ਚ ਨੌਕਰੀ ਕਰਨਾ। ਸੱਚ ਤਾਂ ਇਹ ਹੈ ਕਿ ਜੇਕਰ ਹਾਈ ਸਕੂਲ ਵਿੱਚ ਸਿਆਣਾ ਤੇ ਮਿਹਨਤੀ ਕੌਂਸਲਰ ਨਾ ਮਿਲਿਆ ਹੁੰਦਾ ਤਾਂ ਰਾਬਰਟ ਕਦੇ ਵੀ ਕਾਲਜ ਨਹੀਂ ਗਿਆ ਹੁੰਦਾ। ਉਹ ਇਸ ਗੱਲ ਨੂੰ ਮੰਨਦਾ ਹੈ। ਉਹ ਦੌਲਤ ਕਮਾਉਣ ਲਈ ਬੇਤਾਬ ਸੀ, ਪਰ ਉਹ ਆਖਰਕਾਰ ਮੰਨ ਹੀ ਗਿਆ ਕਿ ਕਾਲਜ ਦੀ ਸਿੱਖਿਆ ਤੋਂ ਵੀ ਉਸ ਨੂੰ ਫਾਇਦਾ ਹੋ ਸਕਦਾ ਹੈ। ਦਰਅਸਲ ਇਸ ਕਿਤਾਬ 'ਚ ਦਿੱਤੇ ਗਏ ਵਿਚਾਰ ਸ਼ਾਇਦ ਬਹੁਤੇ ਮਾਪਿਆਂ ਨੂੰ ਕ੍ਰਾਂਤੀਕਾਰੀ ਤੇ ਸੱਚਾਈ ਤੋਂ ਕੋਹਾਂ ਦੂਰ ਲੱਗਣਗੇ। ਕਈ ਲੋਕਾਂ ਨੂੰ ਤਾਂ ਆਪਣੇ ਬੱਚਿਆਂ ਨੂੰ ਸਕੂਲ ਵਿੱਚ ਰੱਖਣ 'ਚ ਹੀ ਕਾਫੀ ਮਿਹਨਤ ਕਰਨੀ ਪੈਂਦੀ ਹੈ।
ਪਰ ਬਦਲਦੇ ਹੋਏ ਸਮੇਂ ਨੂੰ ਦੇਖਦੇ ਹੋਇਆਂ ਸਾਨੂੰ ਨਵੇਂ ਤੇ ਜੋਖਿਮ ਭਰੇ ਵਿਚਾਰਾਂ ਵੱਲ ਧਿਆਨ ਦੇਣ ਦੀ ਲੋੜ ਹੈ। ਆਪਣੇ ਬੱਚਿਆਂ ਨੂੰ ਵਰਕਰ ਬਣਨ ਦੀ ਸਲਾਹ ਦੇਣ ਦਾ ਮਤਲਬ ਇਹ ਹੈ ਕਿ ਅਸੀਂ ਉਹਨਾਂ ਨੂੰ ਆਪਣੇ ਜੀਵਨ ਭਰ ਦੀ ਖੂਨ ਪਸੀਨੇ ਦੀ ਕਮਾਈ ਤੋਂ ਇਨਕਮ ਟੈਕਸ ਤੇ ਹੋਰ ਵੀ ਨਾ ਜਾਣੇ ਕਿਤਨੇ ਟੈਕਸ ਚੁਕਾਉਣ ਦੀ ਸਲਾਹ ਦਿੰਦੇ ਹਾਂ, ਤੇ ਇਸ ਦੇ ਬਾਅਦ ਵੀ ਪੈਨਸ਼ਨ ਦੀ ਕੋਈ ਗਰੰਟੀ ਨਹੀਂ ਹੁੰਦੀ। ਅਤੇ ਇਹ ਵੀ ਸੱਚ ਹੈ ਕਿ ਅੱਜ ਦੇ ਜ਼ਮਾਨੇ 'ਚ ਟੈਕਸ ਕਿਸੇ ਬੰਦੇ ਦਾ ਸਭ ਤੋਂ ਵੱਡਾ ਖਰਚਾ ਹੈ। ਹਕੀਕਤਨ ਜ਼ਿਆਦਾਤਰ ਪਰਿਵਾਰ ਤਾਂ ਜਨਵਰੀ ਤੋਂ ਮਈ ਦੇ ਅੱਧ ਤੱਕ ਕੇਵਲ ਆਪਣਾ ਟੈਕਸ ਚੁਕਾਉਣ ਲਈ ਹੀ ਸਰਕਾਰ ਦੀ ਨੌਕਰੀ ਕਰਦੇ ਹਨ। ਅੱਜ ਨਵੇਂ ਵਿਚਾਰਾਂ ਦੀ ਬੜੀ ਲੋੜ ਹੈ ਤੇ ਇਹ ਕਿਤਾਬ ਸਾਨੂੰ ਨਵੇਂ ਵਿਚਾਰ ਦਿੰਦੀ ਹੈ। ਰਾਬਰਟ ਦਾ ਦਾਅਵਾ ਹੈ ਕਿ ਅਮੀਰ ਲੋਕ ਆਪਣੇ ਬੱਚਿਆਂ ਨੂੰ ਵੱਖਰੀ ਤਰ੍ਹਾਂ ਦੀ ਸਿੱਖਿਆ ਦਿੰਦੇ ਹਨ। ਉਹ ਆਪਣੇ ਬੱਚਿਆਂ ਨੂੰ ਘਰ ਅੰਦਰ ਸਿਖਾਉਂਦੇ ਹਨ, ਡਿਨਰ ਟੇਬਲ 'ਤੇ। ਹੋ ਸਕਦਾ ਹੈ ਕਿ ਇਹ ਵਿਚਾਰ ਉਹ ਨਾ ਹੋਣ ਜਿਨ੍ਹਾਂ 'ਤੇ ਤੁਸੀਂ ਆਪਣਿਆਂ ਬੱਚਿਆਂ ਨਾਲ ਗੱਲਾਂ ਕਰਦੇ ਹੋਵੋ, ਪਰ ਉਹਨਾਂ ਉੱਤੇ ਨਜ਼ਰਸਾਨੀ ਕਰਨ ਲਈ ਧੰਨਵਾਦ ਤੇ ਮੈਂ ਤੁਹਾਨੂੰ ਸਲਾਹ ਦਿੰਦੀ ਹਾਂ ਕਿ ਤੁਸੀਂ ਤਲਾਸ਼ ਕਰਦੇ ਰਹੋ। ਇੱਕ ਮਾਂ ਤੇ ਇੱਕ CPA ਹੋਣ ਦੇ ਨਾਤੇ ਮੈਂ ਤਾਂ ਇਹੀ ਸੋਚਦੀ ਹਾਂ ਕਿ ਚੰਗੇ ਨੰਬਰ ਲਿਆਉਣਾ ਅਤੇ ਇੱਕ ਵਧੀਆ ਨੌਕਰੀ ਪਾ ਲੈਣਾ ਇੱਕ ਪੁਰਾਣਾ ਵਿਚਾਰ ਹੈ। ਸਾਨੂੰ ਆਪਣੇ ਬੱਚਿਆਂ ਨੂੰ ਨਵੇਂ ਤਰ੍ਹਾਂ ਦੇ ਵਿਚਾਰ ਦੇਣੇ ਹੋਣਗੇ। ਸਾਨੂੰ ਉਹਨਾਂ ਨੂੰ ਵੱਖਰੇ ਢੰਗ ਦੀ ਸਿੱਖਿਆ ਦੇਣੀ ਹੋਵੇਗੀ। ਸ਼ਾਇਦ ਅਸੀਂ ਆਪਣੇ ਬੱਚਿਆਂ ਨੂੰ ਇਹ ਸਿਖਾਈਏ ਕਿ ਚੰਗੇ ਵਰਕਰ ਹੋਣ ਦੇ ਨਾਲ-ਨਾਲ ਉਹ ਆਪ ਆਪਣਾ ਨਿਵੇਸ਼ ਕਾਰਪੋਰੇਸ਼ਨ ਵੀ ਖੋਲ੍ਹ ਸਕਣ। ਦੋਨਾਂ ਦਾ ਇਹ ਤਾਲਮੇਲ ਵਧੀਆ ਰਹੇਗਾ। ਇੱਕ ਮਾਂ ਹੋਣ ਦੇ ਨਾਤੇ ਮੈਨੂੰ ਇਹ ਆਸ ਹੈ ਕਿ ਇਹ ਕਿਤਾਬ ਸਾਰੇ ਪਾਲਕਾਂ ਲਈ ਫਾਇਦੇਮੰਦ ਹੋਵੇਗੀ। ਰਾਬਰਟ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਕੋਈ ਵੀ ਇਨਸਾਨ ਜੇਕਰ ਇਹਨਾਂ ਨੂੰ ਦ੍ਰਿੜ ਕਰ ਲਵੇ ਤਾਂ ਉਹ ਅਮੀਰ ਬਣ ਸਕਦਾ ਹੈ। ਜੇਕਰ ਤੁਸੀਂ ਇੱਕ ਮਾਲੀ ਜਾਂ ਗੇਟਕੀਪਰ ਹੋ ਜਾਂ ਪੂਰੀ ਤਰ੍ਹਾਂ ਬੇਰੁਜ਼ਗਾਰ, ਤਾਂ ਵੀ ਤੁਹਾਡੇ 'ਚ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਦੇ ਲੋਕਾਂ ਨੂੰ ਵਿੱਤ ਸੰਬੰਧੀ ਗੱਲਾਂ ਸਿਖਾਉਣ ਦੀ ਕਾਬਲੀਅਤ ਹੈ। ਇਹ ਯਾਦ ਰੱਖੋ ਕਿ ਵਿੱਤ ਸੰਬੰਧੀ ਸੰਧੀ ਉਹ ਦਿਮਾਗੀ ਤਰੀਕਾ ਹੈ ਜਿਸ ਨਾਲ ਅਸੀਂ ਆਪਣੀਆਂ ਪੈਸਿਆਂ ਸੰਬੰਧੀ ਸਮੱਸਿਆਵਾਂ ਨੂੰ ਸੁਲਝਾਉਂਦੇ ਹਾਂ। ਅੱਜ ਅਸੀਂ ਇਹੋ ਜਿਹੇ ਵਿਸ਼ਵ ਵਿਆਪੀ ਤਕਨੀਕੀ ਪਰਿਵਰਤਨਾਂ ਦਾ ਸਾਹਮਣਾ ਕਰ ਰਹੇ ਹਾਂ ਜਿਨ੍ਹਾਂ ਦਾ ਸਾਹਮਣਾ ਅਸੀਂ ਅੱਜ ਤੋਂ ਪਹਿਲਾਂ ਕਦੇ ਨਹੀਂ ਕੀਤਾ। ਕਿਸੇ ਦੇ ਕੋਲ ਵੀ ਜਾਦੂ ਦੀ ਪੁੜੀ ਨਹੀਂ ਹੈ, ਪਰ ਇੱਕ ਗੱਲ ਤਾਂ ਪੱਕੀ ਹੈ, ਇਹੋ ਜਿਹੇ ਪਰਿਵਰਤਨ ਸਾਡੇ ਸਾਹਮਣੇ ਆਉਣ ਵਾਲੇ ਹਨ ਜਿਹੜੇ ਸਾਡੀ ਹਕੀਕਤ ਤੋਂ ਪਰੇ ਹਨ। ਕੌਣ ਜਾਣੇ ਭਵਿੱਖ ਸਾਡੇ ਲਈ ਕੀ ਲਿਆਉਂਦਾ ਹੈ, ਪਰ ਜੋ ਕੁਝ ਵੀ ਹੋਵੇ, ਸਾਡੇ ਕੋਲ ਦੋ ਬੁਨਿਆਦੀ ਵਿਕਲਪ ਮੌਜੂਦ ਹਨ। ਜਾਂ ਤਾਂ ਅਸੀਂ ਸੁਰੱਖਿਆ ਦੀ ਰਾਹ ਉੱਤੇ ਚੱਲੀਏ ਜਾਂ ਫਿਰ ਅਸੀਂ ਸਮਾਰਟ ਬਣ ਕੇ ਆਪਣੇ ਆਪ ਨੂੰ ਪੈਸੇ ਸੰਬੰਧੀ ਖਿੱਤਿਆਂ 'ਚ ਸਿੱਖਿਅਤ ਕਰੀਏ ਤੇ ਆਪਣੇ ਬੱਚਿਆਂ ਦੀ ਆਰਥਿਕ ਪ੍ਰਤਿਭਾ ਨੂੰ ਵੀ ਜਾਗਰਤ ਕਰੀਏ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।